ਸਾਰੇ ਹੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੈਠੇ ਆ ਤੇ ਜਿਤਨੀ ਦੇਰ ਹੈਗਾ ਆ ਸਾਰੇ ਆਪਾਂ ਆਨੰਦ ਮਾਣਿਆ ਕਰੀਏ। ਤੇ ਸੱਚ ਜਾਣਿਓ, ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਬੋਲ ਰਹੇ ਆ, ਸਾਨੂੰ ਨਾ ਤੁਹਾਡੀ ਸੰਗਤ ਦੀ ਵੇਟ ਹੁੰਦੀ ਆ ਐਤਵਾਰ ਦੀ, ਕਿ ਸੰਗਤ ਆਵੇਗੀ ਤੇ ਅਸੀਂ ਉਹਨਾਂ ਦੇ ਨਾਲ ਰਲ ਮਿਲ ਕੇ ਸਾਰੇ ਕੀਰਤਨ ਕਰਾਂਗੇ ਤੇ ਆਨੰਦ ਮਾਣਾਂਗੇ। ਕਿਉਂਕਿ ਬਾਕੀ ਦਿਨ ਤੇ ਸੰਗਤ ਚਲੋ ਜਿੰਨੀ ਵੀ ਆਉਂਦੀ ਆ, ਪਰ ਜਦੋਂ ਨਾਲ ਸੰਗਤ ਕੀਰਤਨ ਕਰਨ ਵਾਲੀ, ਅਸੀਂ ਵੇਟ ਕਰਦੇ ਹਾਂ ਐਤਵਾਰ ਦਾ ਕਿ ਸੰਗਤ ਆਵੇ, ਉਹ ਰਸ ਮਾਣੀਏ, ਉਹ ਰਸ ਚਖੀਏ ਸਾਰੇ ਜਣੇ ਰਲ ਮਿਲ ਕਰਕੇ। ਕਿਉਂਕਿ ਤਾਂ ਹੀ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਆ, ਰਹਿਮਤ ਕਰਦੇ ਆ। ਗੁਰੂ ਪਾਤਸ਼ਾਹ ਜੀ ਬੜੇ ਬੇਅੰਤ ਨੇ। ਇਹ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ। ਇਹ ਜੈਤਸਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਮੁਖੋਂ ਉਚਾਰਿਆ ਹੋਇਆ ਸ਼ਬਦ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਅਕਾਲ ਪੁਰਖ ਨੂੰ ਬੜੇ ਤਰਲੇ ਦੇ ਨਾਲ, ਬੜੀਆਂ ਬੇਨਤੀਆਂ ਦੇ ਨਾਲ ਪਾਵਨ ਸ਼ਬਦ ਦੇ ਰਾਹੀਂ ਮਹਾਰਾਜ ਜੀ ਦੇ ਅੱਗੇ ਚਰਨਾਂ 'ਚ ਅਰਦਾਸ ਕਰ ਰਹੇ ਆ ਕਿ ਮਹਾਰਾਜ ਜੀ ਕਿਰਪਾ ਕਰਿਓ ਕਿ ਸਾਨੂੰ ਚਰਨਾਂ ਦੇ ਨਾਲ ਲਾ ਕੇ ਰੱਖਿਓ। ਬੜੀ ਕਿਰਪਾ ਕੀਤੀ ਹੈ ਪਾਵਨ ਸ਼ਬਦ ਦੇ ਅੰਦਰ। ਜਦੋਂ ਅਸੀਂ ਭਿੱਜ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਆਉਂਦੇ ਹਾਂ, ਸ਼ਰਧਾ ਲੈ ਕੇ ਆਉਂਦੇ ਹਾਂ, ਮਨ ਦੇ ਅੰਦਰ ਚਾਅ ਹੁੰਦਾ ਹੈ ਕਿ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਆ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਜਾਣਾ ਹੈ ਆਪਾਂ। ਤੇ ਫਿਰ ਗੁਰੂ ਪਾਤਸ਼ਾਹ ਜੀ ਉਸ ਸਿੱਖ ਦੀ ਅੱਗੋਂ ਪਹਿਲਾਂ ਹੀ ਵੇਟ ਕਰਦੇ ਆ ਕਿ ਮੇਰਾ ਸਿੱਖ ਆ ਰਿਹਾ ਹੈ ਦਰਸ਼ਨਾਂ ਵਾਸਤੇ। ਤੇ ਕੱਲ੍ਹ ਵੀ ਭਾਈ ਗੁਰਸਾਹਿਬ ਸਿੰਘ ਜੀ ਬੋਲ ਰਹੇ ਸੀ ਵੀ ਆਸਾ ਜੀ ਵਾਰ ਦੇ ਸੁਨੀਤਾ ਭੈਣ ਜੀ ਹੋਣਾਂ ਵੱਲੋਂ ਸੱਦੇ ਪੱਤੇ ਤੇ ਬਹੁਤ ਬੇਅੰਤ ਸੰਗਤਾਂ ਪਹੁੰਚੀਆਂ ਸੀ, ਜਿਨ੍ਹਾਂ ਦਾ ਪਿਆਰ ਸੀ। ਤੇ ਭਾਈ ਗੁਰਸਾਹਿਬ ਸਿੰਘ ਨੇ ਕੱਲ੍ਹ ਬੋਲਿਆ ਸੀ ਕਿ ਸਾਧ ਸੰਗਤ ਜੀ, ਜਿੱਦਾਂ ਤੁਸੀਂ ਭੈਣ ਦੇ ਸੱਦੇ ਤੇ ਸਾਰੇ ਆਸਾ ਜੀ ਵਾਰ ਤੇ ਪਹੁੰਚੇ ਹੋ, ਇੱਦਾਂ ਗੁਰੂ ਦੇ ਸੱਦੇ ਤੇ ਪਹੁੰਚਿਆ ਕਰੋ, ਗੁਰੂ ਦੇ ਸੱਦੇ ਤੇ ਵੀ ਆਇਆ ਕਰੋ। ਇਹ ਨਹੀਂ ਕਿ ਸਾਨੂੰ ਫਲਾਣੇ ਵੀਰ ਦੇ ਵੱਲੋਂ ਸੱਦਾ ਆਇਆ ਤੇ ਫਿਰ ਅਸੀਂ ਜਾਣਾ ਆ। ਤੇ ਗੁਰੂ ਪਾਤਸ਼ਾਹ ਜੀ ਤੇ ਆਪਣੇ ਸਿੱਖਾਂ ਦੀ ਵੇਟ ਕਰਦੇ ਰਹਿੰਦੇ ਨੇ। ਗੁਰੂ ਪਾਤਸ਼ਾਹ ਜੀ ਕਦੇ ਦੂਰ ਨਹੀਂ ਹੈ ਸਾਡੇ ਤੋਂ, ਸਾਡੇ ਨਾਲ ਹੀ ਨੇ। ਤੇ ਗੁਰੂ ਪਾਤਸ਼ਾਹ ਜੀ ਪਹਿਲਾਂ ਹੀ ਇੰਨਾ ਪਿਆਰ ਬਖਸ਼ਿਸ਼ ਕਰਦੇ ਨੇ। ਇੱਕ ਸਾਖੀ ਯਾਦ ਆ ਗਈ ਮੈਨੂੰ ਗੱਲ ਕਰਦੇ ਹਾਂ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਟਾਈਮ ਤੇ ਇੱਕ ਭਾਈ ਸ਼ਮੀਰਾ ਜੀ ਹੋਏ ਆ, ਸਾਰਿਆਂ ਨੇ ਸਰਵਣ ਵੀ ਕੀਤੀ ਹੋਣੀ ਸਾਖੀ। ਭਾਈ ਸ਼ਮੀਰਾ ਜੀ ਹੋਏ ਆ ਉਹ, ਉਹ ਭਾਈ ਸ਼ਮੀਰਾ ਜੀ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਗਏ ਅਨੰਦਪੁਰ ਸਾਹਿਬ, ਤੇ ਉਹਦੇ ਮਨ ਦੇ ਵਿੱਚ ਨਾ ਘਰੋਂ ਹੀ ਬੜਾ ਚਾਅ ਸੀ ਕਿ ਅੱਜ ਮਹਾਰਾਜ ਜੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਉਣੇ ਆ ਤੇ ਗੁਰੂ ਪਾਤਸ਼ਾਹ ਜੀ ਕੋਲੋਂ ਮੰਗਣਾ ਕੁਛ ਨਹੀਂ ਆ, ਅੱਜ ਨਹੀਂ ਕੁਛ ਮੰਗਣਾ, ਨਾ ਕੋਈ ਧੀਆਂ ਪੁੱਤਾਂ ਵਾਸਤੇ ਮੰਗਣਾ ਆ, ਨਾ ਕੋਈ ਜਾਇਦਾਦ ਮੰਗਣੀ ਆ, ਨਾ ਕੋਈ ਕਾਰੋਬਾਰ ਮੰਗਣਾ ਆ। ਅੱਜ ਉਹਦੇ ਅੰਦਰ ਜਿਹੜੀ ਮੰਗ ਸੀ ਨਾ, ਇੱਕ ਵੱਖਰੀ ਮੰਗ ਸੀ। ਗੁਰੂ ਕਲਗੀਧਰ ਪਾਤਸ਼ਾਹ ਜੀ ਤੇ ਦਿਲਾਂ ਦੀ ਜਾਣਨ ਵਾਲੇ ਨਾ ਗੁਰੂ ਪਾਤਸ਼ਾਹ ਜੀ, ਉਹਦੇ ਅੰਦਰ ਜਿਹੜੀ ਮੰਗ ਸੀ, ਉਹ ਜਦੋਂ ਆਇਆ, ਮਹਾਰਾਜ ਜੀ ਦੀਵਾਨ ਸਜੇ ਸੀ, ਮਹਾਰਾਜ ਜੀ ਬੈਠੇ ਸੀ, ਤਖਤਾਂ ਤੇ ਬਿਰਾਜਮਾਨ ਸੀ ਮਹਾਰਾਜ। ਉਹ ਆ ਕੇ ਸੰਗਤ ਦੇ ਵਿੱਚ ਬੈਠ ਗਿਆ ਭਾਈ ਸ਼ਮੀਰਾ ਜੀ। ਜਦੋਂ ਸੰਗਤ ਦੇ ਵਿੱਚ ਆ ਕੇ ਬੈਠਾ ਤੇ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਉਹਨੂੰ ਹੀ ਆਵਾਜ਼ ਮਾਰੀ ਕਿ ਹਾਂਜੀ ਭਾਈ ਸ਼ਮੀਰਾ ਜੀ, ਤੁਸੀਂ ਆਏ ਹੋ? ਉਹਨਾਂ ਦੱਸਣਾ ਕੀਤਾ, ਹਾਂ ਮਹਾਰਾਜ ਜੀ, ਦਰਸ਼ਨਾਂ ਵਾਸਤੇ ਆਏ ਹਾਂ ਤੁਹਾਡੇ। ਕਹਿੰਦੇ ਕਿ ਕੋਈ ਮੰਗ? ਮਹਾਰਾਜ ਨੂੰ ਤਾਂ ਸਭ ਕੁਝ ਪਹਿਲਾਂ ਪਤਾ ਸੀ, ਜਾਣੀ ਜਾਣ ਸੀ ਮਹਾਰਾਜ, ਹੈ ਨਾ। ਮਹਾਰਾਜ ਸਭ ਕੁਛ ਦੇ ਦਿਲਾਂ ਦੇ ਜਾਣਨ ਵਾਲੇ ਨੇ। ਇਹ ਪਿਆਰ ਦੀ ਖੇਡ ਆ ਕਿ ਲਾਵੋ ਆਪਣੀ ਚਰਣੀ, ਕਿੱਦਾਂ ਮਹਾਰਾਜ ਜੀ ਚਰਨਾਂ ਦੇ ਵਿੱਚ ਲਾਉਂਦੇ ਨੇ, ਇਹ ਪਿਆਰ ਦੀ ਖੇਡ ਹੀ ਆ ਸਾਰੀ। ਤੇ ਉਹਦੀ ਜਦੋਂ ਉਹਨਾਂ ਕਿਹਾ ਨਹੀਂ ਮਹਾਰਾਜ ਜੀ ਕੋਈ ਮੰਗ ਨਹੀਂ ਆ, ਮਹਾਰਾਜ ਤੇ ਜਾਣਦੇ ਸੀ। ਕਹਿੰਦੇ ਨਹੀਂ ਸ਼ਮੀਰਿਆ, ਕੋਈ ਮੰਗ ਹੈ ਤੇਰੇ ਅੰਦਰ? ਕਹਿੰਦੇ ਮਹਾਰਾਜ ਜੀ ਕੋਈ ਮੰਗ ਨਹੀਂ। ਮਹਾਰਾਜ ਜੀ ਨੇ ਫੇਰ ਬਚਨ ਕੀਤਾ ਕਿ ਹਾਂ ਵੀ ਦੱਸ ਕੀ ਤੇਰੇ ਅੰਦਰ ਮੰਗ ਆ? ਉਹ ਮਹਾਰਾਜ ਜੀ ਕਹਿੰਦੇ ਵੀ ਭਾਈ ਸ਼ਮੀਰਾ ਜੀ ਕਹਿੰਦੇ ਮਹਾਰਾਜ ਜੀ ਨੂੰ, ਮਹਾਰਾਜ ਜੀ ਕੁਛ ਨਹੀਂ ਚਾਹੀਦਾ, ਬਸ ਇੰਨੀ ਕਿਰਪਾ ਕਰ ਦਿਓ ਕਿ ਜੰਮਣ ਮਰਨ ਤੋਂ ਮੇਰਾ ਜੰਮਣ ਮਰਨਾ ਜਿਹੜਾ ਨਾ ਇਹ ਖਤਮ ਹੋ ਜਾਵੇ। ਤੇ ਮਹਾਰਾਜ ਹੱਸ ਪਏ। ਮਹਾਰਾਜ ਜੀ ਕਹਿੰਦੇ ਅਜੇ ਤੇ ਤੇਰੇ 14 ਜਨਮ ਤੇਰੇ ਪਏ ਆ ਹੋਰ, ਅਜੇ ਤੂੰ 14 ਵਾਰੀ ਜੰਮਣਾ ਹੈ ਤੇ ਮਰਨਾ ਆ, ਤੇ ਤੂੰ ਜਨਮ ਮਰਨ ਦੀ ਗੱਲ ਕਰਦਾ ਕਿ ਮੁੱਕ ਜਾਵੇ। ਮਹਾਰਾਜ ਜੀ ਕਹਿੰਦੇ ਤੂੰ ਅਜੇ ਤੂੰ ਇੱਕ ਜਨਮ ਦੇ ਵਿੱਚ ਤੂੰ ਇੱਲ ਬਣਨਾ ਆ ਤੇ ਡੰਗਰਾਂ ਦਾ ਤੂੰ ਮਾਸ ਖਾਣਾ ਆ, ਇੱਕ ਜਨਮ ਦੇ ਤੂੰ ਸੱਪ ਬਣਨਾ ਆ, ਇੱਕ ਜਨਮ ਦੇ ਵਿੱਚ ਤੂੰ ਹੋਰ ਬੜੀਆਂ, ਮਹਾਰਾਜ ਨੇ ਸਾਰੇ ਗਿਣ ਗਿਣ ਕੇ ਦੱਸੇ ਉਹਨੂੰ। ਫਿਰ ਮਹਾਰਾਜ ਨੇ ਕਿਹਾ ਜਿਹੜਾ ਤੇਰਾ 14ਵਾਂ ਜਨਮ ਹੋਣਾ ਆ, ਤੂੰ ਇੱਕ ਗਰੀਬ ਪਰਿਵਾਰ ਦੇ ਵਿੱਚ ਜਨਮ ਲੈਣਾ ਤੇ ਫਿਰ ਤੂੰ ਬੜੀ ਬੰਦਗੀ ਕਰਨੀ ਤੇ ਫਿਰ ਤੇਰਾ ਉਧਾਰ ਹੋਣਾ ਜਾ ਕੇ।
ਤੇ ਉਹ ਸੁਣ ਕੇ ਮਨ ਦੇ ਵਿੱਚ ਡਰ ਆ ਗਿਆ ਨਾ ਪਹਿਲਾਂ ਹੀ ਕਿ ਮਹਾਰਾਜ ਜੀ, ਮੈਂ ਜੇ ਤੁਹਾਡੇ ਦਰਸ਼ਨਾਂ ਨਾਲ ਆਇਆ ਆ, ਤੁਹਾਡੇ ਹੁੰਦਿਆਂ ਵੀ ਮੈਨੂੰ 14 ਜਨਮ ਲੈਣੇ ਪੈਣਗੇ। ਤੁਸੀਂ ਤੇ ਮਹਾਰਾਜ ਜੀ ਪਾਤਸ਼ਾਹਾਂ ਦੇ ਪਾਤਸ਼ਾਹ ਹੋ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਹੋ, ਤੁਹਾਡੇ ਅੱਗੇ ਕੀ ਇਹ 14 ਜਨਮ? ਜਦੋਂ ਚਰਨਾਂ ਦੇ ਵਿੱਚ ਉਹ ਢਹਿ ਪਿਆ, ਅਰਦਾਸ ਕੀਤੀ, ਬੜਾ ਵੈਰਾਗ ਕੀਤਾ ਉਹਨੇ ਮਹਾਰਾਜ ਦੇ ਚਰਨਾਂ ਤੋਂ ਸਿਰ ਰੱਖ ਕੇ ਕਿ ਮਹਾਰਾਜ ਜੀ ਕਿਰਪਾ ਕਰਿਓ, ਮੈਨੂੰ ਬਖਸ਼ ਲਿਓ। ਜਦੋਂ ਸੋਝੀ ਹੋ ਜਾਂਦੀ ਨਾ ਸਾਨੂੰ, ਮਾੜੀ ਚੰਗੀ ਸਾਨੂੰ ਪਤਾ ਪਹਿਲਾਂ ਹੀ ਸੋਝੀ ਪੈ ਜਾਂਦੀ ਆ, ਤੇ ਫੇਰ ਇੱਕੋ ਹੀ ਅਰਦਾਸ ਹੀ ਹੁੰਦੀ ਆ। ਤੇ ਇਹ ਐਡੀ ਛੇਤੀ ਸੋਝੀ ਨਹੀਂ ਆਉਂਦੀ, ਇਹ ਬਾਣੀ ਦੇ ਨਾਲ ਸੋਝੀ ਆਉਂਦੀ ਆ। ਬਾਣੀ ਸੁਣਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ, ਗੁਰੂ ਦੇ ਦਰਸ਼ਨ ਕਰਨ ਦੇ ਨਾਲ, ਗੁਰੂ ਦੇ ਹਿਰਦੇ ਦੇ ਅੰਦਰ ਵਸਾ ਕੇ ਰੱਖਣ ਦੇ ਨਾਲ ਇਹ ਸੋਝੀ ਪੈਦਾ ਹੁੰਦੀ। ਉੱਦਾਂ ਸੋਝੀ ਨਹੀਂ ਆਉਂਦੀ, ਇਹ ਉੱਦਾਂ ਸੋਝੀ ਪੈਂਦੀ ਨਹੀਂ। ਤੇ ਉਹ ਫਿਰ ਮਹਾਰਾਜ ਨੇ ਤੁੱਠੇ, ਮਹਾਰਾਜ ਜੀ ਨੇ ਕਿਰਪਾ ਕੀਤੀ, ਤਰਸ ਕੀਤੀ। ਮਹਾਰਾਜ ਜੀ ਕਹਿੰਦੇ ਫਿਰ ਕਿਸੇ ਨੂੰ ਦੱਸੀ ਨਾ, ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੋਣਾ ਆ ਤੇ ਤੂੰ ਅੰਮ੍ਰਿਤ ਛਕੀ ਕੱਲ੍ਹ ਨੂੰ, ਤੇ ਦੱਸੀ ਨਾ ਕਿਸੇ ਨੂੰ। ਉਹ ਘਰ ਚਲ ਗਿਆ। ਘਰ ਜਾ ਕੇ ਅਗਲੇ ਦਿਨ ਆਇਆ, ਉਹਨੇ ਇਸ਼ਨਾਨ ਪਾਣੀ ਕਰਕੇ ਅੰਮ੍ਰਿਤ ਛਕਿਆ। ਅੰਮ੍ਰਿਤ ਛਕ ਕੇ ਉਹ ਘਰ ਚਲ ਗਿਆ। ਸਾਰੀ ਰਾਤ ਉਹ ਸੁੱਤਾ ਨਹੀਂ, ਸਾਰੀ ਰਾਤ ਉਹ ਸੁੱਤਾ ਨਹੀਂ। ਉਹਨੂੰ ਰਾਤ ਭੈੜੇ ਭੈੜੇ ਸੁਪਨੇ ਆਉਂਦੇ ਰਹੇ ਉਹਨੂੰ। ਸੁਪਨੇ ਦੇ ਵਿੱਚ ਕੀ ਉਹ ਵੱਖੋ ਵੱਖ ਜਿਹੜੀਆਂ ਉਹਨੇ ਜੂਨਾਂ ਭੋਗਣੀਆਂ ਸੀ, ਉਹ ਜੂਨਾਂ ਦੇ ਵਿੱਚ ਹੀ ਰਿਹਾ ਸਾਰੀ ਰਾਤ। ਉਹ 14 ਜਿਹੜੀਆਂ ਜੂਨਾਂ ਉਹਨੇ ਪੈਣਾ ਸੀ, ਉਹਨੇ ਭੋਗੀਆਂ। ਅਗਲੇ ਦਿਨ ਫੇਰ ਮਹਾਰਾਜ ਕੋਲ ਗਿਆ, ਮਹਾਰਾਜ ਜੀ ਮੈਂ ਤੇ ਰਾਤ ਸੁੱਤਾ ਹੀ ਨਹੀਂ ਮਹਾਰਾਜ ਜੀ, ਮੈਂ ਤੇ ਸਾਰੀ ਰਾਤ ਹੀ ਵੀ ਮੇਰੇ ਤੇ ਇੱਦਾਂ ਹੀ ਲੰਘ ਗਈ ਆ, ਮੈਨੂੰ ਤੇ ਸੁਪਨੇ ਬੜੇ ਮਹਾਰਾਜ ਜੀ ਡਰਾਉਣੇ ਆਉਂਦੇ ਰਹੇ ਨੇ। ਫਿਰ ਮਹਾਰਾਜ ਜੀ ਨੇ ਕਿਹਾ ਕਿ ਤੇਰੇ ਅਸੀਂ ਜਿਹੜੇ ਜਨਮ ਸੀ ਨਾ, ਉਹ ਸੁਪਨੇ ਦੇ ਵਿੱਚ ਹੀ ਕੱਟ ਦਿੱਤੇ ਆ। ਸੁਪਨੇ ਦੇ ਵਿੱਚ ਜਿੱਦਾਂ ਤੂੰ 14 ਜਨਮ ਭੋਗਣੇ ਸੀ, ਤੂੰ ਤਰਲਾ ਕਰਕੇ ਆਇਆ ਸੀ, ਗੁਰੂ ਪਾਤਸ਼ਾਹ ਜੀ ਦੀ ਸ਼ਰਨ, ਅਕਾਲ ਪੁਰਖ ਦੀ ਸ਼ਰਨ 'ਚ ਤੂੰ ਆ ਗਿਆ ਸੀ, ਤੇਰੇ ਜਿਹੜੇ 14 ਜਨਮ ਤੂੰ ਲੈਣੇ ਸੀ ਉਹ ਤੇਰੇ ਕੱਟੇ ਗਏ ਆ। ਏਡਾ ਦਿਆਲੂ ਆ ਗੁਰੂ ਪਾਤਸ਼ਾਹ ਜੀ। ਇਹ ਨੀਵਾਂ ਹੋ ਕੇ ਆ ਜਾਈਏ ਨਾ, ਇਹ ਤੇ ਝੋਲੀਆਂ ਭਰ ਦਿੰਦਾ। ਉੱਦਾਂ ਵੀ ਝੋਲੀਆਂ ਭਰਦਾ ਆ, ਪਰ ਜੇ ਨੀਵੇਂ ਹੋ ਕੇ ਆ ਜਾਈਏ, ਸ਼ਰਨ 'ਚ ਆ ਜਾਈਏ ਕਿ ਮਹਾਰਾਜ ਜੀ ਤੇਰੇ ਆ, ਬਸ ਬਾਂਹ ਫੜ ਲਿਓ ਘੁੱਟ ਕੇ। ਜਦੋਂ ਬਾਂਹ ਫੜ ਲਵੇ ਮਹਾਰਾਜ, ਫਿਰ ਇਹੀ ਅਰਦਾਸ ਕਰੀਦੀ ਕਿ ਮਹਾਰਾਜ ਜੀ ਬਾਂਹ ਨਾ ਛੱਡੋ ਮੇਰੀ ਹੁਣ। ਜੇ ਤੁਸੀਂ ਮੇਰੀ ਬਾਂਹ ਛੱਡ ਦਿੱਤੀ ਤੇ ਮੈਂ ਫਿਰ ਉਸੇ ਦਲਦਲ ਦੇ ਵਿੱਚ ਡਿੱਗ ਪੈਣਾ ਜੇ। ਇਹ ਦਲਦਲ ਜੇ ਬੜੀ ਵੱਡੀ, ਬੜੀ ਤਗੜੀ ਦਲਦਲ ਆ ਇਹਦੇ 'ਚ, ਜਿਹਦੇ 'ਚ ਅਸੀਂ ਗੋਤੇ ਖਾ ਰਹੇ ਹਾਂ ਨਾ, ਇਹ ਦਲਦਲ ਆ। ਤੇ ਜਿਹਨੂੰ ਉਹਦੀ ਬਾਂਹ ਫੜ ਲੈਂਦਾ ਮਹਾਰਾਜ, ਉਹ ਦਲਦਲ ਚੋਂ ਕੱਢ ਲੈਂਦਾ ਆ।
ਜਦੋਂ ਕੱਢਦਾ ਤੇ ਫਿਰ ਸੋਝੀ ਆ ਜਾਂਦੀ ਆ, ਤਾਂ ਫਿਰ ਅਰਦਾਸ ਇਹੀ ਹੈ ਕਿ ਮਹਾਰਾਜ ਜੀ ਕਿਤੇ ਮੈਂ ਫੇਰ ਨਾ ਡਿੱਗ ਪਵਾਂ ਉਹ ਦਲਦਲ ਦੇ ਵਿੱਚ, ਮਹਾਰਾਜ ਜੀ ਮੈਂ ਉੱਥੇ ਨਹੀਂ ਜੀ ਜਾਣਾ, ਫੇਰ ਮੈਨੂੰ ਬਚਾ ਕੇ ਰੱਖਿਓ। ਤੇ ਫਿਰ ਮਹਾਰਾਜ ਜੀ ਬਚਾ ਕੇ ਰੱਖਦੇ ਨੇ। ਇੱਦਾਂ ਦਾ ਜੀਵਨ ਅਸੀਂ ਸਾਰੇ ਬਣਾਈਏ ਕਿ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਤਰਸ ਕਰਨ ਸਾਡੇ ਤੇ। ਸਾਨੂੰ ਸੋਝੀ ਨਹੀਂ ਆ ਰਹੀ ਚੰਗੇ ਮਾੜੇ ਦੀ। ਜਿੰਨੀ ਦੇਰ ਸੋਝੀ ਨਹੀਂ ਆਉਂਦੀ, ਅਸੀਂ ਬਹੁਤ ਕੁਝ ਸੋਚ ਕੇ ਬੈਠੇ ਹਾਂ, ਪਰ ਉਹ ਹੈ ਨਹੀਂ। ਇਹ ਸਭ ਇੱਕ ਮਾਇਆ ਆ, ਜੋ ਸਾਨੂੰ ਦਿਖ ਰਿਹਾ ਉਹ ਹੈ ਨਹੀਂ। ਤੇ ਜਦੋਂ ਸੱਚ ਦਿਖਣਾ ਸ਼ੁਰੂ ਹੋ ਜਾਂਦਾ, ਫਿਰ ਮਨ ਦੇ ਅੰਦਰ ਡਰ ਵੀ ਰਹਿੰਦਾ ਕਿ ਮਹਾਰਾਜ ਜੀ ਕਿਤੇ ਇਹ ਜਿਹੜਾ ਮੇਰਾ ਰਸ ਆ, ਇਹ ਜਿਹੜਾ ਮੇਰੇ ਅੰਦਰ ਪਿਆਰ ਬਣਿਆ, ਇਹ ਕਿਤੇ ਟੁੱਟ ਨਾ ਜਾਵੇ। ਫਿਰ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਚੜ੍ਹਦੀ ਕਲਾ ਕਰਦੇ ਨੇ। ਆਓ ਆਪਾਂ ਪਾਵਨ ਸ਼ਬਦ ਦੇ ਨਾਲ ਜੁੜੀਏ। ਉਹ ਸ਼ਬਦ ਆਪਾਂ ਪੜ੍ਹਿਆ ਤਾਂ ਨਾਲ ਹੀ ਉਹ ਸਾਖੀ ਵੀ ਯਾਦ ਆ ਗਈ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ। ਆਪਾਂ ਪਾਵਨ ਸ਼ਬਦ ਦੇ ਨਾਲ ਜੁੜਦੇ ਹਾਂ ਜੀ। ਸਾਰਿਆਂ ਨੇ ਰਲ ਮਿਲ ਕਰਕੇ ਬੈਠਣਾ ਆ। ਵਾਹਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਤੁਹਾਡੇ ਅੰਦਰ ਭਾਈ ਸ਼ੁਭਦੀਪ ਸਿੰਘ ਜੀ।